ਜਿੱਥੇ ਇੱਕ ਪਾਸੇ ਕਿਸਾਨਾਂ ਨੇ ਦਿੱਲੀ ਮੋਰਚਾ ਸੰਭਾਲ ਰੱਖਿਆ ਸੀ, ਉੱਥੇ ਹੀ ਦਿਨ ਚੜ੍ਹਦੇ ਕਿਸਾਨ ਮੋਰਚੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਮੋਰਚੇ ਤੇ ਬੈਠੇ ਕਿਸਾਨਾਂ ਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਨੇ ਚੁੱਕ ਲਿਆ ਹੈ। ਮੋਰਚੇ ਦਾ ਦਾਅਵਾ ਕਿ 2:30 ਵਜੇ ਦਰਵਾਜ਼ੇ ਤੋੜ ਕੇ ਜਗਜੀਤ ਡੱਲੇਵਾਲ ਨੂੰ ਪੁਲਿਸ ਨੇ ਗਾਇਬ ਕੀਤਾ। ਕਿਸਾਨ ਆਗੂਆਂ ਦਾ ਦਾਅਵਾ ਹੈ ਕਿ 200 ਤੋਂ 250 ਪੁਲਿਸ ਕਰਮਚਾਰੀ ਮੋਰਚੇ ਤੇ ਪਹੁੰਚੇ ਤੇ ਉਹਨਾਂ ਨੇ ਧਾਵਾ ਬੋਲ ਦਿੱਤਾ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਣਾ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਡੱਲੇਵਾਲ ਨੂੰ ਗ੍ਰਿਫਤਾਰ ਕਰ ਲਿਆ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ, ਸਾਰਾ ਦੇਸ਼ ਦੁਨੀਆ ਜਾਣਦਾ ਵੀ ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਾ ਸੀਗਾ, ਔਰ ਜੋ ਇਨਫੋਰਮੇਸ਼ਨ ਆ ਲਗਭਗ 2:45 ਜਾਂ 2:30 ਵਜੇ ਤੋਂ ਬਾਅਦ ਉਹਨਾਂ ਨੂੰ ਇੱਕ ਜੁਆਇੰਟ ਆਪਰੇਸ਼ਨ, ਜੋ ਮੁੱਢਲੀਆਂ ਇਨਫੋਰਮੇਸ਼ਨਾਂ ਨੇ, ਪੰਜਾਬ ਪੁਲਿਸ, ਹਰਿਆਣਾ ਪੁਲਿਸ ਕੇਂਦਰ ਰਲ ਕੇ, ਕੁਝ ਬੰਦੇ ਹਿੰਦੀ ਬੋਲ ਰਹੇ ਸੀ, ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਚੱਕਿਆ ਗਿਆ ਵਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ। ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ। ਜਿਹੜੀ ਮੋਦੀ ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਜੀ ਵਾਇਲੈਂਸ ਕਰਦੇ ਹੈਗੇ ਆ, ਕਦੀ ਵੀ ਕਿਸਾਨਾਂ ਨੇ ਕੋਈ ਵਾਇਲੈਂਸ ਨਹੀਂ ਕੀਤਾ ਹੈਗਾ। ਇਹਨਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਕੇ ਵਾਇਲੈਂਸ ਕੀਤਾ ਹੈਗਾ ਵਾ। ਇਹਦੋਂ ਗਾਹਾਂ ਇਹਨਾਂ ਨੇ 400 450 ਕਿਸਾਨ ਸਾਡੇ ਜ਼ਖਮੀ ਕੀਤੇ ਹੈਗੇ ਆ। ਇਹਨਾਂ ਨੇ ਨਜਾਇਜ਼ ਢੰਗ ਨਾਲ ਇੱਥੇ ਕੰਧਾਂ ਕਰਕੇ ਪੰਜਾਬ ਤੇ ਹਰਿਆਣੇ ਦੇ ਵਪਾਰੀ ਨੂੰ, ਆਮ ਜਨਤਾ ਨੂੰ, ਇਹਦੋਂ ਗਾਹਾਂ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਹੈਗਾ। ਇਹਨਾਂ ਦੀਆਂ ਕੰਧਾਂ ਆਪ ਤੁਸੀਂ ਆ ਕੇ ਦੇਖ ਸਕਦੇ ਹੋ। ਔਰ ਅੱਜ ਫੇਰ ਹਿੰਸਾ ਕੀਤੀ ਆ ਤੇ ਸਰਕਾਰ ਨੇ ਕੀਤੀ ਆ। ਪੁਰਅਮਨ ਢੰਗ ਨਾਲ ਚੱਲ ਰਹੇ ਅੰਦੋਲਨ ਨੂੰ ਤਾਰਪੀਟੋ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਕਿਹੜਾ ਦੁਨੀਆ ਦਾ ਕਾਨੂੰਨ ਆ ਵੀ ਜਿਹਦੇ ਤਹਿਤ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ? ਕੋਈ ਵਾਰੰਟ ਵਿਖਾ ਸਕਦੇ ਜੇ? ਕੋਈ ਇਨਫੋਰਮੇਸ਼ਨ ਦਿੱਤੀ ਆ? ਕਿਹੜੀ ਅਦਾਲਤ ਵਿੱਚ ਪੇਸ਼ ਕਰ ਰਹੇ ਹੋ? ਕਿਹੜਾ ਉੱਤੇ ਇਲਜ਼ਾਮ ਹੈ ਉਹਨਾਂ ਤੇ? ਔਰ ਤੁਸੀਂ ਤੁਰੰਤ ਇਨਫੋਰਮੇਸ਼ਨ ਦਿਓ, ਰਿਹਾ ਕਰੋ ਉਹਨਾਂ ਨੂੰ ਵੀ ਕਿੱਥੇ ਲੈ ਕੇ ਗਏ ਜੇ, ਕੀ ਇਲਜ਼ਾਮ ਨੇ ਉਹਨਾਂ ਤੇ। ਨਹੀਂ ਤਾਂ ਆਉਣ ਵਾਲੇ ਭਗਵੰਤ ਮਾਨ ਜੀ, ਸੈਣੀ ਸਾਹਿਬ ਤੇ ਮੋਦੀ ਸਾਹਿਬ, ਇਹਦੇ ਰਿਜ਼ਲਟ ਚੰਗੇ ਨਹੀਂ ਨਿਕਲਣੇ ਹੈਗੇ। ਐ ਡਰਨ ਵਾਲੇ ਨਹੀਂ ਹੈਗੇ, ਹੋਰ ਵੀ ਚੱਕ ਲਓ ਜਿਹੜੇ ਹੈਗੇ ਆ। ਇਹ ਪੰਜਾਬ ਆ ਪੰਜਾਬ, ਇਹ ਜ਼ਬਰ ਨੂੰ ਸਹਿੰਦਾ ਨਹੀਂ ਹੁੰਦਾ। ਇਸ ਕਰਕੇ ਲੋਕਾਂ ਨੂੰ ਸਾਡੀ ਅਪੀਲ ਆ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ 'ਚ ਪਹੁੰਚੋ ਤੇ ਖਾਸ ਕਰਕੇ ਖਨੌਰੀ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਆਪਾਂ ਬਦਲਵੇਂ ਪ੍ਰਬੰਧ ਕਰਨੇ ਹੈਗੇ ਆ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਲਗਭਗ ਚੱਲ ਰਿਹਾ ਹੈਗਾ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ, ਚਾਹੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਆਦਿ ਮੰਗਾਂ ਨੇ, ਉਹ ਮੰਗਾਂ ਤੇ ਲਗਾਤਾਰ ਲੜਾਈ ਜਾਰੀ ਰੱਖਾਂਗੇ। ਸਰਕਾਰ ਕੋ ਡਰਨ ਵਾਲੇ ਨਹੀਂ ਹੈ, ਝਿੱਪਣ ਵਾਲੇ ਨਹੀਂ ਹੈ। ਚੜ੍ਹਦੀ ਕਲਾ 'ਚ ਰਹੋ, ਕੁਝ ਵੀ ਭੜਕਾਹਟ 'ਚ ਨਾ ਆਇਓ। ਆ ਸਰਕਾਰ ਦਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਧੰਨਵਾਦ।